ਆਹ ਦੇਖੋ ਬਾਬਾ, ਬਾਬੇ ਦੇ ਕੱਪੜੇ ਆਹ ਦੇਖ ਲਓ। ਤੁਹਾਨੂੰ ਮੈਂ ਪਹਿਲਾਂ ਵੀ ਕਹੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। lakha sidhana ਨੇ ਰਾਹ ਵਿੱਚ ਜਾਂਦੇ ਹੋਏ ਇੱਕ ਜੰਡ ਨੂੰ ਦੇਖਿਆ ਜਿਸ ਦੇ ਉੱਪਰ ਲਾਲ ਕੱਪੜਾ ਵਲੇਟਿਆ ਹੋਇਆ ਸੀ। lakha sidhana ਨੇ ਉਸ ਨੂੰ ਲਾਹਿਆ ਤੇ ਜੜ੍ਹਾਂ ਦੇ ਵਿੱਚ ਉਸ ਦੇ ਤੇਲ ਪਾਇਆ ਹੋਇਆ ਸੀ। ਬਹੁਤ ਵਧੀਆ ਕੰਮ ਕੀਤਾ lakha sidhana ਨੇ, ਕਿਉਂਕਿ ਪਾਣੀ ਦੇ ਨਾਲ ਜਿਹੜੇ ਦਰਖਤ ਆ ਉਹ ਵੱਧਦੇ ਨੇ, ਤੇਲ ਪਾਉਣ ਦੇ ਨਾਲ ਦਰਖਤ ਨਹੀਂ ਵੱਧਦੇ। ਔਰ ਲਾਲ ਕੱਪੜਾ ਵਲੇਟਣ ਦੇ ਨਾਲ ਮੰਨਤਾਂ ਨਹੀਂ ਪੂਰੀਆਂ ਹੁੰਦੀਆਂ। ਲੋਕਾਂ ਦੇ ਜਿਹੜੇ ਪਖੰਡ ਹਨ ਉਹਨਾਂ ਨੂੰ ਵੀ ਦੂਰ ਕੀਤਾ ਹੈ lakha sidhana ਨੇ ਇਸ ਵੀਡੀਓ ਦੇ ਵਿੱਚ। ਤਾਂ ਦੋਸਤੋ, ਬਹੁਤ ਜਿਹੜੇ ਲੋਕ ਹਨ ਉਹ ਜੰਡ ਦੀ ਪੂਜਾ ਕਰਦੇ ਨੇ। ਜੰਡ ਦੀ ਪੂਜਾ ਕਰਨੀ ਹੈ ਤਾਂ ਤੁਸੀਂ ਜੰਡ ਨੂੰ ਪਾਣੀ ਪਾਓ, ਵੱਢੋ ਨਾ, ਅਜਿਹੀਆਂ ਚੀਜ਼ਾਂ ਕਰੋ ਜਿਨ੍ਹਾਂ ਦੇ ਨਾਲ ਉਸਦੀ ਲਾਈਫ ਵਧੇ, ਫਿਰ ਆਪਣੀ ਪੂਜਾ ਜਿਹੜੀ ਸਫਲ ਹੋ ਸਕਦੀ ਹੈ। ਜੇਕਰ ਆਪਾਂ ਉਸਨੂੰ ਤੇਲ ਪਾਵਾਂਗੇ, ਉਹਦੇ ਥੱਲੇ ਦੀਵੇ ਜਗਾਵਾਂਗੇ, ਉਹਨੂੰ ਵਲੇਟ ਦਿਆਂਗੇ, ਤਾਂ ਸ਼ਾਇਦ ਕਿਤੇ ਨਾ ਕਿਤੇ ਉਹਦੀ ਜਿਹੜੀ ਲਾਈਫ ਹੈ ਉਹ ਘਟਦੀ ਹੀ ਹੈ। ਤਾਂ ਦੋਸਤੋ, lakha sidhana ਦੀ ਇਸ ਗੱਲ ਦੇ ਨਾਲ ਕੌਣ-ਕੌਣ ਸਹਿਮਤ ਹੈ, ਕਮੈਂਟ ਕਰਕੇ ਜਰੂਰ ਦੱਸਿਓ ਜੇ। ਉੱਥੇ ਹੀ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੇ ਪੰਜਾਬ ਤੇ ਦੇਸ਼ ਦੁਨੀਆ ਦੀਆਂ ਵਾਇਰਲ ਖਬਰਾਂ ਨੂੰ ਦੇਖਣ ਦੇ ਲਈ।
ਆਹ ਦੇਖੋ ਬਾਬਾ, ਬਾਬੇ ਦੇ ਕੱਪੜੇ ਆਹ ਦੇਖ ਲਓ। ਤੁਹਾਨੂੰ ਮੈਂ ਪਹਿਲਾਂ ਵੀ ਕਈ ਵਾਰੀ ਬੇਨਤੀ ਕੀਤੀ ਆ ਯਾਰ ਵੀ ਇਹ ਆਹ ਕੰਮ ਨਾ ਕਰੋ ਮੇਰਾ ਵੀਰ। ਬਾਹਲੇ ਬੰਦੇ ਇਹ ਜੰਡ ਆ ਵਿਚਾਰਾ, ਇਹ ਪਾਣੀ ਮੰਗਦਾ ਬਾਈ, ਪਾਣੀ। ਇਹ ਪਾਣੀ ਨਾਲ ਹਰਾ ਰਹਿਣਾ, ਇਹ ਤੇਲ ਨਾਲ ਨਹੀਂ। ਆਹ ਦੇਖੀ ਤੇਲ ਤੇ ਸੰਧੂਰ ਯਾਰ, ਲੈ ਆਹ ਤੇਲ ਪਾਇਆ ਪਿਆ ਜੜ ਚ, ਸਰੋਂ ਦਾ ਤੇ ਸੰਧੂਰ ਪਾਇਆ ਪਿਆ। ਇਹ ਕਿਵੇਂ ਜਿਉਂਦਾ ਰਹੂਗਾ? ਇਹ ਮਰ ਜੂਗਾ। ਇਹਨਾਂ ਅੰਧ ਵਿਸ਼ਵਾਸਾਂ ਦੇ ਵਿੱਚੋਂ ਨਿਕਲੋ, ਤੁਹਾਨੂੰ ਬੇਨਤੀ ਆ। ਤੁਹਾਨੂੰ ਨਾਲੇ ਪੁੰਨ ਲੱਗੂਗਾ, ਨਾਲੇ ਜਿਉਂਦਾ ਰਹੂਗਾ। ਇਹਨੂੰ ਪਾਣੀ ਦੇ ਦਿਆ ਕਰੋ, ਇਹਨੂੰ ਪਾਣੀ ਦੇ ਦਿਓ, ਇਹਨੂੰ ਕੋਈ ਹੋਰ ਦਵਾਈ ਪਾ ਦਿਓ, ਕਲੋਰੋ ਪਾ ਦਿਓ, ਕੋਈ ਜੇ ਸਿਉਂਖ ਲੱਗੀ ਆ ਕੋਈ ਹੋਰ ਦੀ ਸੇਵਾ ਸੰਭਾਲ ਕਰ ਦਿਓ, ਤੇਲ ਨਾ ਪਾਓ ਬਾਈ। ਆਪਾਂ ਕਹਿੰਦੇ ਜੜ੍ਹਾਂ ਤੇਲ ਪਾਈ ਜਾਂਦੇ ਆ, ਉਹ ਹੁਣ ਜੜ੍ਹਾਂ ਤੇਲ ਪਾਉਣ ਲੱਗ ਗਿਆ। ਸੰਧੂਰ ਤੇ ਤੇਲ ਇਹਨੂੰ ਕਿਵੇਂ ਜਿਉਂਦਾ ਰੱਖੂਗਾ ਯਾਰ? ਉਹ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਇਹ ਵਹਿਮਾਂ ਭਰਮਾਂ ਚੋਂ ਨਿਕਲੋ। ਇਹ ਰੁੱਖ ਆ ਤਾਂ ਮਨੁੱਖ ਆ, ਇਹ ਸਾਨੂੰ ਸਾਹ ਦਿੰਦੇ ਨੇ, ਆਕਸੀਜਨ ਦਿੰਦੇ ਨੇ, ਛਾਂ ਦਿੰਦੇ ਨੇ, ਸ਼ੁੱਧ ਹਵਾ ਦਿੰਦੇ ਨੇ, ਬਹੁਤ ਕੁਝ ਦਿੰਦੇ ਨੇ। ਜਦੋਂ ਤੁਸੀਂ ਮਰਦੇ ਹੋ ਉਹਦੇ ਨਾਲ ਤੁਹਾਡੇ ਮੱਚਦੇ ਵੀ ਨੇ ਵਿਚਾਰੇ। ਉਹਦੇ ਐਂ ਜਿਹੜਾ ਗੱਲਾ ਸੁੱਕਾ ਵੱਢ ਕੇ ਨਾਲ ਫੂਕ ਦਿੰਦੇ ਹੋ ਦਰਖਤ ਨੂੰ।